ਤੇ ਆ ਗਈ, ਮੈਂ ਵੀ ਇੱਥੇ ਲੱਗੀ ਸੌਣ, ਮੈਂ ਵੀ ਇੱਥੇ ਪੈਣ ਲੱਗੀ ਨਾਲ ਹੀ, ਮੈਂ ਵੀ ਨਾਲ ਹੀ ਪੈਣ ਲੱਗੀ ਆ, ਹਨਾ? ਕੱਲੇ ਕੱਲੇ ਨਹੀਂ ਰਹਿਣਾ, ਇਕੱਠੇ ਰਹਿਣਾ। ਅਸੀਂ ਤੇ ਇਕੱਠੇ ਰਹੇ ਆ, ਸ਼ੁਰੂ ਤੋਂ ਇਕੱਠੇ ਰਹੇ ਆ ਅਸੀਂ, ਅਸੀਂ ਇਕੱਠੇ ਰਹਿਣਾ ਹੈ, ਅਸੀਂ ਇਕੱਠੇ ਰਹਿਣਾ ਹੈ, ਅਸੀਂ ਨਹੀਂ ਜਾਣਾ। ਕੱਲੇ ਕੱਲੇ ਥੋੜੀ ਰਹਿਣਾ, ਅਸੀਂ ਇਕੱਠੇ ਰਹਿਣਾ ਹੈ, ਹਨਾ? ਇਕੱਠੇ ਰਹੇ ਆ ਨਾ, ਤੇ ਮੈਂ ਵੀ ਆਉਣ ਲੱਗੀ ਆ ਨਾਲ ਹੀ, ਮੈਂ ਵੀ ਨਾਲ ਹੀ ਆਉਣ ਲੱਗੀ, ਨਾਲ ਹੀ ਆਉਣ ਲੱਗੀ। ਕੀ ਹੋਇਆ? ਹਾਂ, ਮੈਂ ਪ- ਪੱਗ ਨਾ ਖਰਾਬ ਕਰੋ। ਪੱਗ ਕਿਉਂ ਖਰਾਬ ਕਰਦੇ ਤੁਸੀਂ? ਮੇ ਮੇ ਬੰਦੇ ਟੋਰ ਨਹੀਂ ਖਰਾਬ ਕਰਨੀ ਕਿਸੇ ਨੇ, ਹਨਾ? ਮੈਂ ਕਿੰਨੀ ਟੋਰ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ। ਖਰਾਬ ਟੋਰ ਨਹੀਂ ਖਰਾਬ ਕਰਨੀ, ਟੋਰ ਨਹੀਂ ਖਰਾਬ ਕਰਨੀ ਪੁੱਤ, ਟੋਰ ਨਹੀਂ ਖਰਾਬ ਕਰਨੀ। ਦੇਖ ਲਓ, ਮੈਂ ਕਿਹੜਾ ਕਿਸੇ ਨੂੰ ਕੁਛ ਕਿਹਾ ਨੀ, ਸਾਰੇ ਦੇਖੀ ਜਾਓ। ਮੈਂ ਕੁਛ ਕਹਿੰਦੀ, ਮੈਂ ਕੁਛ ਕਹਿੰਦੀ ਆ? ਮੈਂ ਦੇਖਦੀ ਆ, ਮੈਂ ਦੇਖਦੀ ਆ। ਮੈਂ ਮੈਂ ਨਾਲ ਜਾਣਾ ਇਹਦੇ, ਮੈਂ ਨਾਲ, ਮੈਂ ਨਾਲ ਹੀ ਨਾਲ ਹੀ ਜਾਣਾ ਹੈ। ਮੈਨੂੰ ਨਾਲ ਲੈ ਕੇ ਜਾ ਆਪਣੇ, ਕੱਲਾ ਨਹੀਂ ਜਾਣ ਦੇਣਾ ਮੈਂ, ਮੈਂ ਕੱਲਾ ਨਹੀਂ ਜਾਣ ਦੇਣਾ, ਮੈਂ ਕੱਲਾ ਨਹੀਂ ਜਾਣ, ਮੈਂ ਕੱਲੇ ਨੂੰ ਨਹੀਂ ਜਾਣ ਦੇਣਾ। ਮੈਨੂੰ ਨਾਲ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ। ਮੈਂ ਕੱਲੇ ਨਹੀਂ ਰਹਿਣਾ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ। ਮੈਂ ਨਹੀਂ ਕੋਈ ਗੱਲ ਕਰਦਾ ਉੱਠ ਕੇ, ਮੈਂ ਕੋਈ ਗੱਲ ਕਰਦਾ ਉੱਠ ਕੇ। ਰੱਬ ਨੇ ਮੈਨੂੰ ਪਹਿਲਾਂ ਹੀ ਦੂਰ ਕਰਤਾ ਏ, ਮੈਨੂੰ ਪਹਿਲਾਂ ਹੀ ਦੂਰ ਕਰਤਾ। ਮੈਂ ਕੀ ਕਰਾਂ? ਮੇਰੇ ਬੱਚੇ ਛੋਟੇ ਛੋਟੇ, ਮੈਂ ਕੀ ਕਰਾਂ? ਕਿੱਥੋਂ ਪਾਲਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੇਰਾ ਮੇਰਾ ਬੰਦਾ ਦੇ ਦੋ ਮੈਨੂੰ, ਮੇਰਾ ਬੰਦਾ।
ਇਹ ਤੇਰੇ ਵਾਸਤੇ ਥਾਂ ਨਹੀਂ ਬਣੀ ਅਜੇ। ਉੱਠ ਮੇਰੇ ਬੱਚਿਆ, ਉੱਠ ਸ਼ੇਰਾ ਪੁੱਤਰਾ ਓਏ, ਉੱਠ, ਆਵਾਜ਼ ਦੇ, ਉੱਠ, ਆਵਾਜ਼ ਦੇ ਦੇ, ਉੱਠ ਕੇ ਉੱਠ, ਉੱਠ ਮੇਰੇ ਸੋਹਣਿਆ।
ਅਮਰਤ, ਮੈਨੂੰ ਨਾ, ਅਮਰਤ, ਨਾ ਕਰ ਏਦਾਂ, ਨਾ ਏਦਾਂ ਨਾ ਕਰ, ਏਦਾਂ
ਇਹ ਨਹੀਂ ਥਾਂ ਤੈਨੂੰ ਚੰਗੀ ਲੱਗਣੀ ਏ ਜੇ। ਓ ਮੇਰੇ ਬੱਚਿਆ।
ਓਏ ਕਿਹੜੀ ਥਾਂ ਹੋਣੀ ਆ?
ਤੂੰ ਮੇਰੇ ਤੋਂ ਇੰਨੀ ਜਲਦੀ ਕਿੱਦਾਂ ਵਿਛੜ ਗਿਆ?
ਉੱਠ ਉੱਠ ਮੇਰੇ ਬੱਚਿਆ ਓਏ,
ਮੇਰੇ ਨਾਲ ਇੰਨੀ ਜਲਦੀ ਕਿੱਦਾਂ ਵਿਛੜ ਗਿਆ ਤੂੰ, ਕਿੱਦਾਂ ਵਿਛੜ?
ਉਹ ਮੇਰੇ ਸੋਹਣਿਆ।
ਹਾਏ, ਮੈਨੂੰ ਨਾਲ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ ਹੈ, ਮੈਂ ਨੀ, ਮੈਂ ਨਾਲ ਜਾਣਾ ਹੈ, ਮੈਂ ਨਹੀਂ, ਮੈਂ ਕੱਲੀ ਨੇ ਨਹੀਂ, ਮੈਂ ਕੱਲੀ ਨੇ ਨਹੀਂ ਰਹਿਣਾ। ਮੈਂ ਨਾ- ਮੈਂ ਨਾਲ ਜਾਣਾ, ਮੈਂ ਨਾਲ ਜਾਣਾ ਹੈ, ਮੈਂ ਨਾਲ ਜਾਣਾ ਹੈ। ਮੈਂ ਕੱਲੀ ਨੇ ਨਹੀਂ ਰਹਿਣਾ, ਮੈਂ ਕੱਲੀ ਨੇ ਨਹੀਂ ਰਹਿਣਾ। ਅੰਮ੍ਰਿਤ, ਮੈਨੂੰ ਨਾਲ, ਮੈਨੂੰ ਨਾਲ ਲੈਣਾ। ਮੇਰਾ ਕੱਲਾ ਸਰੀਰ ਹੀ ਤੇ ਰਹਿ ਗਿਆ ਹੈ, ਜਾਨ ਤੇ ਮੇਰੀ ਲੈ ਗਿਆ ਤੂੰ ਨਾਲ। ਕੋਈ ਮੇਰੀ ਜਾਨ ਤੇ ਲੈ ਗਿਆ ਨਾਲ।
ਕਿਹੜੀ ਪਿੱਛੇ ਆ?
ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ਼੍ਰੀ ਹਰਿ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨਾਉ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ। ਖਾਲਸਾ ਜੀ ਬੋਲੋ ਜੀ। ਗੁਰੂ ਸਾਹਿਬ ਜੀ ਦੇ ਪੰਜ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਅਖੰਡ ਕੀਤਾ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਤਨ ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ।
ਥੋੜਾ ਸਾਈਡ ਪਿੱਛੇ ਨੂੰ ਜਾਓ ਸਾਹਿਬ, ਤੁਸੀਂ ਤੁਸੀਂ ਆ ਜਾਓ।
ਸਲਾਮੀ ਛੱਤ। ਸੋਗਾਰ ਸੋਗ ਛੱਤ।
ਮੈਨੂੰ ਆਵਾਜ਼ ਮਾਰ, ਮੈਂ ਵੀ ਆ ਜਾ। ਮੈਨੂੰ ਬੁਲਾ ਲੈ, ਮੈਂ ਵੀ ਆ ਜਾ। ਹੁਣ ਮੈਨੂੰ ਵੀ ਬੁਲਾ ਲੈ। ਮੈਂ ਕੰਮ ਲੱਗ ਗਿਆ ਸਲਾਮੀ ਨੂੰ, ਮੈਨੂੰ ਮਾਰ ਦੋ ਗੋਲੀ ਤੁਸੀਂ, ਮੈਨੂੰ ਮਾਰ ਦੋ।
ਸਾਵਧਾਨ। ਸਲਾਮੀ ਛੱਤ। ਕੰਧੇ ਛੱਤ। ਗਾਰਡ ਪਰਮਿਸ਼ਨ।
ਗਾਰ ਹਮ ਗਾਰ ਇੱਕ ਗ੍ਰਾਮ ਹਾਂ ਗਾਰ ਡਨ ਏ ਚੱਲ।
ਨੌਜਵਾਨ ਸਾਥੀ ਅੰਮ੍ਰਿਤਪਾਲ ਸਿੰਘ ਜੀ ਦਾ ਚਲੇ ਜਾਣਾ ਜਿੱਥੇ ਪਰਿਵਾਰ ਲਈ ਬਹੁਤ ਵੱਡਾ ਘਾਟਾ ਹੈ, ਉੱਥੇ ਹੀ ਪੰਜਾਬ ਲਈ, ਪੰਜਾਬ ਪੁਲਿਸ ਲਈ, ਸਾਰੇ ਦੇਸ਼ ਲਈ ਇਹ ਨਾ ਪੂਰਾ ਹੋਣ ਵਾਲਾ ਘਾਟਾ। ਮੈਂ ਅਸੀਂ ਸਾਰੇ ਸਰਕਾਰ ਵੱਲੋਂ ਇਹ ਭਰੋਸਾ ਦਵਾਉਂਦੇ ਹਾਂ ਕਿ ਜਿਹੜੀ ਸ਼ਹਾਦਤ ਹੈ, ਇਸ ਸ਼ਹਾਦਤ ਨੂੰ ਅਜਾਈਂ ਨਹੀਂ ਜਾਣ ਦਿੱਤਾ ਜਾਏਗਾ। ਔਰ ਇਹ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਸਰਕਾਰ ਵੱਲੋਂ ਜੋ ਵੱਧ ਤੋਂ ਵੱਧ ਪ੍ਰਯਾਸ ਹੋਏ, ਉਹ ਘਾਟਾ ਪੂਰਾ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹੇਗੀ।
ਸਰ, ਹਾਲੇ ਤੱਕ
ਪਰਿਵਾਰ ਦੀ ਦੇਖ ਰੇਖ ਹਮੇਸ਼ਾ ਕੀਤੀ ਜਾਂਦੀ ਰਹੇਗੀ। ਔਰ ਬਾਕੀ ਜਿਹੜੇ ਸ਼ਰਾਰਤੀ ਅਨਸਰ ਹੈ ਜਾਂ ਗੈਂਗਸਟਰਸ ਹੈ, ਉਹਨਾਂ ਨੂੰ, ਜਿਹੜੇ ਵੀ ਦੋਸ਼ੀ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ।
ਜੀ, ਸ਼ਹੀਦ ਅੰਮ੍ਰਿਤਪਾਲ ਸਿੰਘ ਨੇ ਆਪਣੀ ਲਾਈਨ ਆਫ ਡਿਊਟੀ ਤੇ ਸੁਪਰੀਮ ਸੈਕਰੀਫਾਈਸ ਕੀਤਾ ਹੈਗਾ ਕ੍ਰਾਈਮ ਦੇ ਅਗੇਂਸਟ ਲੜਦੇ ਹੋਏ, ਤੇ ਪੰਜਾਬ ਪੁਲਿਸ ਡਿਪਾਰਟਮੈਂਟ ਨੂੰ ਸ਼ਹੀਦ ਅੰਮ੍ਰਿਤਪਾਲ ਤੇ ਮਾਣ ਹੈ। ਅ, ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਪਰਿਵਾਰ ਨੂੰ ਸਹਿਯੋਗ ਰਾਸ਼ੀ ਵਜੋਂ ਇੱਕ ਕਰੋੜ ਰੁਪਇਆ ਅ, ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਤੇ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਜੋ ਐਕਸ ਗ੍ਰਾਸ਼ੀਆ ਗ੍ਰਾਂਟ ਦਿੱਤੀ ਜਾਂਦੀ ਹੈਗੀ ਹਰ ਸ਼ਹੀਦ ਮੁਲਾਜ਼ਮ ਨੂੰ, ਉਹ ਟੋਟਲ ਦੋ ਕਰੋੜ ਰੁਪਇਆ, ਨਾਲ ਇੱਕ ਸਰਕਾਰੀ ਨੌਕਰੀ ਉਹ ਪ- ਪਰਿਵਾਰ ਦੇ ਨਾਲ ਸਹਿਯੋਗ ਵਜੋਂ as a Punjab police department ਦੇ ਸ਼ਹੀਦ ਦੇ ਪਰਿਵਾਰ ਦਾ ਧਿਆਨ ਰੱਖਣ ਵੱਲੋਂ ਅ, ਦਿੱਤੀ ਜਾਏਗੀ। ਤੇ ਪੂਰਾ ਪੰਜਾਬ ਪੁਲਿਸ ਡਿਪਾਰਟਮੈਂਟ ਸ਼ਹੀਦ ਅੰਮ੍ਰਿਤਪਾਲ ਦੀ ਸ਼ਹਾਦਤ ਤੇ ਮਾਣ ਕਰਦਾ ਤੇ ਨਾਲ ਹੀ ਹਮੇਸ਼ਾ ਦਿਨ ਰਾਤ ਪਰਿਵਾਰ ਦੇ ਨਾਲ ਖੜਦਾ ਹੈ, ਖੜੇਗਾ।
ਰਾਣੇ ਦੀ ਕੀ ਸਥਿਤੀ ਹੈ ਜਿਹੜੀ ਜੀ?
ਔਰ ਦੂਸਰੇ ਪਾਸੇ ਦੂਸਰੇ ਪਾਸੇ ਸੁਖਵਿੰਦਰ ਰਾਣਾ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ੍ਹ ਵੀ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਵੱਲੋਂ ਵੱਡੇ ਪੱਧਰ ਤੇ ਨਾਕੇਬੰਦੀ ਕੀਤੀ ਗਈ, ਜੰਗਲਾਂ ਦੀ ਛਾਣਬੀਣ ਕੀਤੀ ਗਈ, ਹਾਲੇ ਤੱਕ ਕੁਛ ਹੱਥ ਲੱਗਾ?
ਜੀ, ਅ, ਜਦੋਂ ਫੜਿਆ ਜਾਏਗਾ ਤੁਹਾਨੂੰ ਇਨਫੋਰਮ ਕੀਤਾ ਜਾਏਗਾ। ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ, ਸਾਡੀ ਬਹੁਤ ਸਾਰੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਉਹਨੂੰ ਜਲਦੀ ਫੜ ਲਿੱਤਾ ਜਾਏਗਾ।
ਸਰ, ਤਿੰਨ ਲੋਕ ਜਾ ਰਹੇ ਆ ਉਸ ਨੂੰ ਗ੍ਰਿਫਤਾਰ ਕਰਨ ਵਾਸਤੇ, ਕੋਈ ਇਨਪੁਟ ਸੀਗਾ ਔਰ ਕੋਈ ਤਿਆਰੀ ਨਹੀਂ ਸੀਗੀ ਇਸੇ ਤਰ੍ਹਾਂ ਹੀ ਜਿਹੜਾ?
ਬੁਲਟ ਪ੍ਰੂਫ।
ਹਾਂਜੀ,
ਸਰ, ਇਨਪੁਟ ਮਿਲਿਆ ਕਿ ਉਸ ਕੋਲ ਕੋਈ ਵੈਪਨ ਹੈ ਔਰ ਕੋਈ ਤਿਆਰੀ ਨਹੀਂ ਸੀ ਲਗਾ ਇਸ ਤੇ ਤਿੰਨ ਲੋਕ ਚਲੇ ਜਾਵੇ ਉਹ।
ਇਸ ਦੇ ਬਾਰੇ ਡਿਟੇਲ, ਤਿੰਨ ਗਏ, ਚਾਰ ਗਏ, ਪੰਜ ਗਏ, ਉਹ ਜਿਹੜੀ ਡਿਟੇਲ ਸੀਗੀ ਉਹ ਮੈਂ ਤੁਹਾਨੂੰ ਵੱਖਰੇ ਤੌਰ ਤੇ ਸ਼ੇਅਰ ਕਰ ਦਾਂਗਾ। ਇਸ ਟਾਈਮ ਆ ਟਾਈਮ ਠੀਕ ਨਹੀਂ ਹੈਗਾ ਜਿਸ ਤੇ ਆਪਾਂ ਗੱਲ ਕਰ ਰਹੇ, ਤੇ ਨਾਲ ਆਧੀ ਅਧੂਰੀ ਇਨਫੋਰਮੇਸ਼ਨ ਨਾਲ ਤੁਸੀਂ ਕੁਐਸਚਨ ਕਰੋਗੇ ਤਾਂ ਠੀਕ ਨਹੀਂ ਹੈ।
ਸਰ, ਹੁਣ ਲਾਸਟ ਜੋ ਹਾਲ ਤੱਕ ਉਹਨੂੰ ਫੜਨ ਲਈ ਪ੍ਰਯਾਸ ਕੀਤੇ ਗਏ ਸਰ, ਉਹਦੇ ਵਿੱਚ
ਤੇ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਅਸੀਂ ਜਲਦ ਫੜ ਲਾਂਗੇ। ਬਾਕੀ ਜਦੋਂ ਫੜਿਆ ਜਾਏਗਾ ਤੁਹਾਨੂੰ ਅਪਡੇਟ ਕਰਾਂਗੇ।
Thank you, thank you.